ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਤੁਹਾਨੂੰ ਇਹ ਬਲਾਊਜ਼ ਦਾ ਡਿਜ਼ਾਈਨ ਦਿਖਾਉਂਦੇ ਹਾਂ। ਦੇਖੋ, ਤੇ ਬਹੁਤ ਹੀ ਸੋਹਣਾ ਬਣਿਆ ਹੋਇਆ ਤੇ ਬਹੁਤ ਹੀ ਸੋਹਣੀ ਉੱਨ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈ। ਤੇ ਇਹ ਥੋੜ੍ਹਾ ਜਿਹਾ ਕਲਰ ਫਿੱਕਾ ਹੁੰਦਾ ਕੈਮਰੇ 'ਚ, ਤੇ ਇੰਨਾ ਫਿੱਕਾ ਨਹੀਂ ਗਾ ਕਲਰ, ਤੇ ਬਹੁਤ ਵਧੀਆ ਉੱਨ ਦੇਖੋ, ਵਰਧਮਾਨ ਦੀ ਉੱਨ ਦੇ ਇਸ ਤਰੀਕੇ ਦਾ ਕਲਰ ਹੈ ਜਿਹੜਾ ਹੁਣ ਆਈ ਜਾਂਦਾ। ਇਹ ਗੁਲਾਬੀ ਵੀ ਨਹੀਂ ਤੇ ਪੀਚ ਕਲਰ ਵੀ ਨਹੀਂ, ਪੂਰਾ ਪੀਚ ਵੀ ਨਹੀਂ, ਵਿਚਾਲਾ ਜਿਹਾ ਦੋਨਾਂ ਦਾ, ਗੁਲਾਬੀ ਤੇ ਪੀਚ ਦਾ। ਤੇ ਦੇਖੋ, ਤੇ ਇਹਦਾ ਅਸੀਂ ਬਾਰਡਰ ਬਣਾਇਆ, ਦੇਖੋ, ਦੋ ਉਲਟੇ ਤੇ ਦੋ ਸਿੱਧੇ ਦਾ ਬਾਰਡਰ ਹੈ। ਪੰਜ ਇੰਚ ਬਾਰਡਰ ਬੁਣਿਆ ਤੇ ਕੁੰਡੇ ਇਹਦੇ ਛਿਆਲੀ, ਜੋਟੇ ਛਿਆਲੀ ਹੈ ਤੇ ਕੁੰਡੇ ਹੈ ਬਾਨਵੇਂ। ਤੇ ਉੱਪਰੋਂ ਅਸੀਂ ਚਾਰ ਕੁੰਡੇ ਵਧਾਏ ਹੈ, ਕਿਉਂਕਿ ਸਾਡਾ ਡਿਜ਼ਾਈਨ ਨਹੀਂ ਸੈੱਟ ਆਉਂਦਾ ਸੀ, ਫਿਰ ਬਾਹਲੇ ਵਧਾਉਣੇ ਪੈਂਦੇ ਸੀ, ਇਸ ਕਰਕੇ ਚਾਰ ਕੁੰਡੇ ਉੱਪਰੋਂ ਵਧਾਏ, ਛਿਆਨਵੇਂ ਕੁੰਡੇ ਇਹ ਉੱਪਰੋਂ। ਤੇ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ ਦੇਖੋ। ਤੇ ਜੇ ਤੁਸੀਂ ਸਾਥੋਂ ਬਣਵਾਉਣਾ ਤਾਂ ਇਹ ਬਣਵਾ ਸਕਦੇ ਹੋ, ਇਹ ਵੀ ਤੁਸੀਂ ਲੈ ਸਕਦੇ ਹੋ ਸਾਥੋਂ। ਤੇ ਜੇ ਹੋਰ ਕਲਰ 'ਚ ਬਣਵਾਉਣਾ ਤਾਂ ਹੋਰ ਕਲਰ 'ਚ ਬਣਾ ਸਕਦੇ ਹੋ। ਦੇਖੋ, ਇਹ ਉਲਟੇ ਪਾਸਿਓਂ ਇਸ ਤਰੀਕੇ ਦਾ ਦਿਖਦਾ, ਸਿੱਧੇ ਪਾਸਿਓਂ ਇਸ ਤਰੀਕੇ ਦਾ। ਬਹੁਤ ਹੀ ਖੂਬਸੂਰਤ ਡਿਜ਼ਾਈਨ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈ। ਤੇ ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਇਹਦਾ ਰੇਟ ਪੰਜ ਸੌ ਰੁਪਏ ਹੈ। ਵਰਧਮਾਨ ਦੀ ਬਹੁਤ ਸੋਹਣੀ ਉੱਨ ਲੱਗੀ ਹੈ, ਬਹੁਤ ਵਧੀਆ ਉੱਨ ਲੱਗੀ ਹੈ। ਤੇ ਤੇ ਹੁਣ ਤੁਹਾਨੂੰ ਦੂਜਾ ਦਿਖਾਉਂਦੇ ਹਾਂ ਅਸੀਂ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਜਿਹੜੇ ਮੈਂ ਅੱਗੇ ਪਾਏ ਸੀਗੇ ਸਕੀਵੀ ਬਲਾਊਜ਼ ਦਾ ਵੀਡੀਓ ਪਾਈ ਸੀ, ਉਹਨੂੰ ਬਹੁਤ ਪਿਆਰ ਮਿਲਿਆ ਵੀਡੀਓ ਨੂੰ। ਤੇ ਪੇਂਟ ਦੇ ਸੂਟ, ਕਢਾਈ ਵਾਲੇ ਸੂਟ, ਬਲਾਊਜ਼, ਜੈਕਟ ਸਾਨੂੰ ਆਰਡਰ ਕਰ ਸਕਦੇ ਹੋ। ਦੇਖੋ, ਟੋਪੀ, ਜਰਾਬ ਜੇ ਬਣਵਾਉਣਾ ਹੋਵੇ, ਦੁਪੱਟੇ ਪੇਂਟ ਕਰਵਾਉਣੇ ਦੁਪੱਟੇ। ਤੇ ਹੁਣ ਤੁਹਾਨੂੰ ਅਸੀਂ ਦੂਜਾ ਬਲਾਊਜ਼ ਦਿਖਾਉਂਦੇ ਹਾਂ। ਦੇਖੋ, ਹੁਣ ਤੁਹਾਨੂੰ ਦੂਜਾ ਬਲਾਊਜ਼ ਦਿਖਾਉਣੇ ਆ। ਪਲੇਨ ਤਾਂ ਅਸੀਂ ਵਿਖਾ ਚੁੱਕੇ ਹਾਂ ਪਹਿਲਾਂ ਵੀਡੀਓ 'ਚ, ਤੇ ਇਹ ਇਹਦੇ ਕਢਾਈ ਕੀਤੀ ਹੈ। ਦੇਖੋ, ਜਿੱਥੋਂ ਆਪਣਾ ਬਾਰਡਰ ਹੋ ਕੇ ਤੇ ਇੱਥੋਂ ਪਲੇਨ ਚੱਲਿਆ, ਇੱਥੇ ਆਪਾਂ ਕਢਾਈ ਕਰੀ ਹੈ। ਦੇਖੋ, ਇਸ ਤਰੀਕੇ ਦੀ ਪਿਛਲੇ ਪਾਸੇ ਵੀ ਹੋਊਗੀ ਤੇ ਅਗਲੇ ਪਾਸੇ, ਦੋਨਾਂ ਪਾਸੇ ਬਹੁਤ ਸੋਹਣਾ ਲੱਗਦਾ ਇਹ। ਤੇ ਇਹ ਵੀ ਜੇ ਕਿਸੇ ਨੇ ਲੈਣਾ ਹੋਵੇ ਲੈ ਸਕਦੇ ਹੋ। ਤੇ ਇਹ ਤਿੰਨ ਪਲਾਈ ਉੱਨ ਦਾ ਤੇ ਚਾਰ ਸੌ ਰੁਪਈਆ ਇਹਦਾ ਰੇਟ ਹੈ। ਤਿੰਨ ਪਲਾਈ ਉੱਨ ਨਾਲ ਤੇ ਨਾਲ ਕਢਾਈ ਕਰੀ ਹੈ ਚਿੱਟੇ ਦੀ। ਤੇ ਜੇ ਤੁਸੀਂ ਗਲੇ 'ਤੇ ਕਰੋਸ਼ੀਆ ਚਿੱਟਾ ਲਵਾਉਣਾ ਤਾਂ ਚਿੱਟਾ ਲਵਾ ਸਕਦੇ ਹੋ ਸਾਥੋਂ। ਤੇ ਜੇ ਤੁਸੀਂ ਇਸ ਤਰ੍ਹਾਂ ਦਾ ਹੋਰ ਬਣਵਾਉਣਾ ਵਰਧਮਾਨ ਦੀ ਉੱਨ 'ਚ ਤਾਂ ਤੁਸੀਂ ਉਹ ਵੀ ਬਣਵਾ ਸਕਦੇ ਹੋ। ਤੇ ਇਹ ਵੀ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਦੇਖੋ, ਕਢਾਈ ਬਹੁਤ ਸੋਹਣੀ ਲੱਗਦੀ, ਕੈਮਰੇ 'ਚ ਓਨਾ ਵਧੀਆ ਨਹੀਂ ਲੱਗਦਾ। ਇਹ ਵੀ ਕਲਰ ਬਲੈਕ ਵੀ ਫਿੱਕਾ ਆ ਰਿਹਾ ਤੇ ਇਹ ਵਧੀਆ ਬਲੈਕ ਕਲਰ ਹੈ ਤੇ ਇਹ ਚਿੱਟਾ। ਤੇ ਉਲਟੇ ਪਾਸਿਓਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਉਲਟੇ ਪਾਸਿਓਂ ਵੀ ਇਹ ਇਸ ਤਰ੍ਹਾਂ ਦੀ ਕਢਾਈ ਹੋਣੀ ਹੈ।
ਜੇ ਤੁਸੀਂ ਇਹ ਲੈਣਾ ਤਾਂ ਲੈ ਸਕਦੇ ਹੋ, ਚਾਰ ਸੌ ਰੁਪਈਆ ਇਹਦਾ ਰੇਟ ਹੈ। ਅਤੇ ਚੈਨਲ ਨੂੰ ਵੱਧ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਘੰਟੀ ਬਟਨ ਜ਼ਰੂਰ ਦਬਾਇਆ ਕਰੋ ਅਤੇ ਸਾਡੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਤੇ ਜੇ ਔਡਰ ਕਰਨੇ ਆ ਤਾਂ ਗਰਮੀ ਦੇ ਵਿੱਚ, ਸਰਦੀਆਂ, ਅਗਲੀਆਂ ਸਰਦੀਆਂ ਵਾਸਤੇ ਗਰਮੀ 'ਚ ਔਡਰ ਕਰੋ ਅਤੇ ਫਿਰ ਸਰਦੀਆਂ ਵੇਲੇ ਨੂੰ ਤਿਆਰ ਹੋ ਜਾਣਗੇ। ਦੇਖੋ, ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ ਅਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਅਤੇ ਸੂਟਾਂ ਦੇ ਅਤੇ ਪੇਂਟ ਵਾਲੇ ਸੂਟਾਂ ਦੇ ਅਤੇ ਕਢਾਈ ਵਾਲੇ ਸੂਟਾਂ ਦੇ ਸਾਨੂੰ ਔਡਰ ਕਰੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।